ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਗਿੰਦਰ ਥੋੜ੍ਹਾ ਜਿਹਾ ਸਿੱਧ ਪੱਧਰਾ ਬੰਦਾ ਸੀ। ਦਿਮਾਗ ਤਾਂ ਜਿਵੇਂ ਰੱਬ ਨੇ ਉਹਨੂੰ ਦਿੱਤਾ ਹੀ ਨਹੀਂ ਸੀ। ਜਿਵੇਂ ਕਿਸੇ ਨੇ ਆਖ ਦਿੱਤਾ, ਉਸ ਨੂੰ ਹੀ ਸੱਤ ਕਰਕੇ ਮੰਨਦਾ। ਜਿੱਧਰ ਨੂੰ ਕਿਸੇ ਨੇ ਆਖ ਦਿੱਤਾ, ਬੱਸ ਬਿਨ ਮੁਹਾਰੇ ਬੋਤੇ ਵਾਂਗ ਉੱਧਰ ਨੂੰ ਹੀ ਤੁਰ ਪੈਣਾ। ਨਫੇ ਨੁਕਸਾਨ ਦਾ ਉਸ ਨੂੰ ਕੋਈ ਪਤਾ ਨਹੀਂ ਸੀ, ਪਰ ਪਿੰਡ ਦੇ ਲੋਕ ਵੀ ਉਸ ਨੂੰ ਦਰਵੇਸ਼ ਬੰਦਾ ਸਮਝ ਕੇ ਉਸ ਨਾਲ ਕੋਈ ਹੇਰਾ-ਫੇਰ ਨਾ ਕਰਦੇ। ਗਿੰਦਰ ਕੋਲ ਦਸ ਏਕੜ ਸਾਹਣ ਦੇ ਸਿਰ ਵਰਗੀ ਜ਼ਮੀਨ ਸੀ ਅਤੇ ਪਿੰਡੋਂ ਬਾਹਰ-ਬਾਹਰ ਗੁਜ਼ਾਰੇ ਜੋਗਾ ਬੜਾ ਵਧੀਆ ਮਕਾਨ ਪਾਇਆ ਹੋਇਆ ਸੀ। ਗਿੰਦਰ ਦੇ ਘਰ ਵਾਲੀ ਮਲਕੀਤ ਕੌਰ ਬੜੀ ਹੀ ਅੜਬ ਔਰਤ ਸੀ। ਪੰਜਾਂ ਭਰਾਵਾਂ ਦੀ ਇੱਕੋ ਭੈਣ ਹੈ। ਗਿੰਦਰ ਨੂੰ ਉਹ ਮੂੰਹ ਨਾ ਬੋਲਦੀ। ਇੱਕੋ ਇੱਕ ਕੁੜੀ ਜੰਮਣ ਤੋਂ ਬਾਅਦ ਮਲਕੀਤ ਕੌਰ ਮੁੜ ਢਿੱਡੋਂ ਨਾ ਫੁੱਟੀ। ਕੋਈ ਬੱਚਾ ਨਾ ਹੋਇਆ। ਬਥੇਰੇ ਸਾਧਾਂ ਸੰਤਾਂ ਦੇ ਡੇਰੇ ਗਾਹੇ, ਮੱਥੇ ਰਗੜੇ, ਪਰ ਸਭ ਬੇਅਰਥ। ਜੇ ਸਾਧਾਂ ਸੰਤਾਂ ਦੇ ਡੇਰਿਆਂ ਤੋਂ ਪੁੱਤ ਮਿਲਦੇ ਹੁੰਦੇ ਤਾਂ ਘੱਟੋ-ਘੱਟ ਭਾਰਤ ਵਿੱਚ ਕੋਈ ਨਿਪੁੱਤਾ ਨਾ ਮਰਦਾ। ਇਹ ਤਾਂ ਜੇ ਅਕਾਲ ਪੁਰਖ ਦੇ ਘਰ ਹਿੱਸਾ ਹੋਵੇ ਤਾਂ ਹੀ ਗਨੀਮਤ ਫਲ ਮਿਲਦੇ ਹਨ। ਮਲਕੀਤ ਕੌਰ ਸਬਰ ਕਰਕੇ ਬੈਠ ਗਈ। ਗਿੰਦਰ ਨੂੰ ਬਹੁਤਾ ਕੋਈ ਫਰਕ ਨਹੀਂ ਸੀ, ਪਰ ਪਿੰਡ ਦੀਆਂ ਬੁੜ੍ਹੀਆਂ ਗਿੱਟੇ ਸੋਟੀ ਲਾਉਣੋਂ ਬਾਜ਼ ਨਾ ਆਉਂਦੀਆਂ। ਆਖਰ ਖਿਝੀ ਹੋਈ ਮਲਕੀਤ ਕੌਰ ਅਲੀ-ਅਲੀ ਕਰਕੇ ਪੈਂਦੀ। ਮੇਰੇ ਪਿਓ ਦੀਆਂ ਰੰਨਾਂ ਕਿਵੇਂ ਫੱਟ ਤੇ ਅੱਕ ਚੋਂਦੀਆਂ ਆ ਕੇ। ਜੇ ਕਿਸੇ ਨੂੰ ਬਾਹਲਾ ਈ ਦਰਦ ਐ ਤਾਂ ਲੈ ਜੇ ਮੇਰੇ ਖਸਮ ਨੂੰ ਆਪਦੇ ਘਰੇ ਤੇ ਜੰਮ ਕੇ ਦੇ ਦੇ ਮੁੰਡਾ। ਮਲਕੀਤ ਕੌਰ ਦੀ ਬੱਕੜਵਾਦ ਸੁਣ ਕੇ ਬੱਚੀ ਕੁਲਵੰਤ ਰੋਣ ਲੱਗ ਪੈਂਦੀ ਤਾਂ ਮਲਕੀਤ ਕੌਰ ਗਿੰਦਰ ਨੂੰ ਕੁਦਾੜ ਕੇ ਆਉਂਦੀ, ਇੱਥੇ ਖੜ੍ਹਾ ਜਾੜ੍ਹਾਂ ਜਿਹੀਆਂ ਕੱਢੀ ਜਾਨਾਂ, ਕੁੜੀ ਨਹੀਂ ਵਰਾ ਹੁੰਦੀ। ਤਾਂ ਗਿੰਦਰ ਕਮਲਿਆਂ ਵਾਂਗੂੰ ਕਲਪਦਾ, ਬੌੜੋ ਓਏ ਲੋਕੋ, ਵੱਡੇ ਘੂਰ ਕੇ ਡਰਾਉਂਦੇ ਐ ਤੇ ਛੋਟੇ ਰੋ ਕੇ ਡਰਾਉਂਦੇ ਐ। ਉਹ ਰੋਂਦੀ ਕੁੜੀ ਨੂੰ ਚੁੱਕ ਛੱਤ ਵੱਲ ਨੂੰ ਝੱਕਦਾ। ਮਲਕੀਤ ਕੌਰ ਬੁੜਬੁੜ ਕਰਦੀ ਰਹਿੰਦੀ। ਇੱਕ ਦਿਨ ਗਿੰਦਰ ਦੀ ਬਿਰਧ ਮਾਤਾ ਚਿੰਤੀ ਸਰਪੰਚ ਕੋਲ ਗਈ। ਸਰਪੰਚ ਬੜੇ ਮਾਣ ਨਾਲ ਮਿਲਿਆ। ਪੁੱਤ, ਗੋਪਾਲ ਮੋਚਨ ਨਹਾਉਣ ਚੱਲੇ ਓ? ਹਾਂ ਤਾਈ, ਜਾਣਾ। ਵੇ ਮੈਂ ਕਾਹਨੂੰ ਜਾਣਾ ਪੁੱਤ, ਵੇ ਆਪਣੇ ਆਲੇ ਸਿੱਧਰੇ ਨੂੰ ਵੀ ਲੈ ਜਾਇਓ, ਕੀ ਐ ਉਹਦਾ ਦਿਮਾਗ ਲੋਟ ਹੋ ਜੇ। ਲੈ ਜਾਵਾਂਗੇ ਤਾਈ, ਇਹ ਵੀ ਕੋਈ ਗੱਲ ਐ। ਤੂੰ ਉਹਨੂੰ ਪਰਸੋਂ ਤਿਆਰ ਕਰਦੀਂ, ਸਵੇਰੇ ਪੰਜ ਵਜੇ ਪਿੰਡੋਂ ਤੁਰਾਂਗੇ। ਕਰ ਦੂੰ ਭਾਈ, ਇਹ ਤਾਂ ਪੁੰਨ ਹੀ ਐ। ਤੇ ਮਾਈ ਸੰਤੁਸ਼ਟ ਹੋ ਕੇ ਤੁਰ ਆਈ। ਮਿੱਥੇ ਸਮੇਂ ਅਨੁਸਾਰ ਬੱਸ ਪੁੱਜ ਗਈ ਤੇ ਉਹਨਾਂ ਗੋਪਾਲ ਮੋਚਨ ਨੂੰ ਚਾਲੇ ਪਾ ਦਿੱਤੇ।
ਗਿੰਦਰ ਦੇ ਨਾਲ ਉਹਦਾ ਜੋਟੀਦਾਰ ਸੰਤੋਖ ਵੀ ਸੀ। ਸੰਤੋਖ ਬੜਾ ਹੀ ਬਹਿਬਤੀ ਸੀ। ਉਹ ਗਿੰਦਰ ਨੂੰ ਉਂਗਲਾਂ ਲਾ ਕੇ ਕੋਈ ਨਾ ਕੋਈ ਭੁਗਿੱਤ ਖੜ੍ਹੀ ਕਰੀ ਰੱਖਦਾ ਤੇ ਆਪ ਪਾਸੇ ਹੋ ਜਾਂਦਾ। ਗੋਪਾਲ ਮੋਚਨ ਮੇਲੇ ਵਿੱਚ ਤਰ੍ਹਾਂ-ਤਰ੍ਹਾਂ ਦੀ ਭੀੜ ਦੇਖ ਕੇ ਗਿੰਦਰ ਲਾਚੜ ਗਿਆ। ਪੁਲਸ ਪ੍ਰਬੰਧ ਪੂਰਾ ਸੀ। "ਦੇਖ ਓਏ ਗਿੰਦਰਾ, ਇੱਥੇ ਤਾਂ ਕੁੜੀਆਂ ਵੀ ਪੁਲਸ ਆਲਿਆਂ ਆਲੀ ਵਰਦੀ ਪਾਈ ਫਿਰਦੀਆਂ।" ਸੰਤੋਖ ਨੇ ਆਦਤ ਅਨੁਸਾਰ ਛਿੰਗੜੀ ਛੇੜੀ। "ਲੈ ਹਾਂ ਬਈ, ਹੱਦ ਈ ਕਰਤੀ। ਇਹ ਸ਼ਹਿਰੀ ਕੁੜੀਆਂ ਪਿੰਡਾਂ ਦੇ ਜੱਟਾਂ ਨੂੰ ਬੜਾ ਮੋਹ ਕਰਦੀਆਂ।" "ਅੱਛਾ? ਟੋਹ ਕੇ ਦੇਖ ਲੈ, ਜੇ ਗੰਧਾਲੇ ਵਾਂਗੂੰ ਹਿੱਕ 'ਚ ਨਾ ਵੱਜੀ, ਮੈਨੂੰ ਫੜ ਲਈਂ।" ਸੰਤੋਖ ਦੀ ਚੁੱਕ 'ਤੇ ਗਿੰਦਰ ਨੇ ਇੱਕ ਲੇਡੀ ਪੁਲਿਸ ਅਫ਼ਸਰ ਗੁੱਤੋਂ ਜਾ ਫੜੀ। ਮਖਿਆ, "ਕੁੱਤੀਏ, ਆਹ ਪਤਲੂਨ ਜਿਹੀ ਕਿਵੇਂ ਪਾਈ ਫਿਰਦੀ ਐਂ?" ਤੇ ਲੇਡੀ ਪੁਲਿਸ ਅਫ਼ਸਰ ਨੇ ਕ੍ਰੋਧ ਵਿੱਚ ਇੱਕ ਲੰਮੀ ਵਿਸਲ ਮਾਰੀ ਤਾਂ ਰਲਵੀਂ-ਮਿਲਵੀਂ ਪੁਲਿਸ ਭਰਿੰਡਾਂ ਵਾਂਗ ਇਕੱਠੀ ਹੋ ਗਈ ਅਤੇ ਗਿੰਦਰ ਨੂੰ ਮੁਰਗੀ ਵਾਂਗ ਨੱਪ ਲਿਆ। ਸਰਪੰਚ ਹੋਰਾਂ ਦੇ ਭਾਅ ਦੀ ਬਣ ਗਈ। ਸਾਰੇ ਹੱਥ ਜੋੜੀ ਅਫ਼ਸਰ ਦੇ ਸਾਹਮਣੇ ਪੇਸ਼ ਹੋਏ। "ਸਰਕਾਰ, ਇਹਦੇ ਦਿਮਾਗ 'ਚ ਫ਼ਰਕ ਐ। ਘਰਦਿਆਂ ਨੇ ਸਾਡੇ ਨਾਲ ਨਹਾਉਣ ਤੋਰਿਆ ਬਈ ਕੀ ਐ ਇਹਦਾ ਦਿਮਾਗ ਈ ਠੀਕ ਹੋ ਜਾਵੇ। ਸਾਡੀ ਮਿੰਨਤ ਐ, ਇਹਦੀ ਖਸਾਲੀ ਕਰੋ।" ਅਫ਼ਸਰ ਟੈਲੀ ਪੈ ਗਈ। "ਮੈਂ ਪੇਂਡੂ ਜੱਟ ਆਂ।" ਵਿੱਚੋਂ ਹੀ ਗਿੰਦਰ ਬੋਲ ਪਿਆ। ਉਹ ਸੋਚਦਾ ਸੀ ਬਈ ਕੀ ਐ ਪੁਲਿਸ ਵਾਲੀ ਮੈਨੂੰ ਸ਼ਹਿਰੀ ਸਮਝ ਕੇ ਹੀ ਕ੍ਰੋਧੀ ਹੋ ਗਈ ਹੋਵੇ। ਹੁਣ ਪੇਂਡੂ ਜੱਟ ਦੇ ਨਾਂ ਨੂੰ ਹਿੱਕ ਨਾਲ ਲੱਗ ਜਾਵੇਗੀ। "ਭੌਂਕ ਨਾ ਓਏ ਕੁੱਤਿਆ।" ਸਰਪੰਚ ਗਿੰਦਰ ਨੂੰ ਹੂਰਾ ਲੈ ਕੇ ਪਿਆ। "ਸਰਕਾਰ, ਮੈਂ ਪਿੰਡ ਦਾ ਸਰਪੰਚ ਆਂ, ਕਿਰਪਾ ਕਰੋ ਤੇ ਇਹਨੂੰ ਬਖ਼ਸ਼ੋ।" "ਦੇਖੋ ਸਰਪੰਚ ਸਾਹਬ, ਤੁਹਾਡੀ ਜ਼ਿੰਮੇਵਾਰੀ 'ਤੇ ਛੱਡ ਰਹੀ ਆਂ, ਨਹੀਂ ਇਹਦਾ ਦਿਮਾਗ ਅਸੀਂ ਠੀਕ ਕਰ ਦਿੰਦੇ। ਅਗਰ ਹੁਣ ਇਸ ਨੇ ਮੇਲੇ ਵਿੱਚ ਕੋਈ ਹਰਕਤ ਕੀਤੀ, ਅਸੀਂ ਕੇਸ ਦਰਜ ਕਰਕੇ ਅੰਦਰ ਕਰ ਦੇਣਾ ਹੈ। ਮੇਰੀ ਪੂਰੀ ਜ਼ਿੰਮੇਵਾਰੀ ਹੈ ਸਰਕਾਰ, ਮਿਹਰਬਾਨੀ।" ਤੇ ਉਹ ਹੱਥ ਜੋੜ ਕੇ ਤੁਰ ਪਏ। ਫਿਰ ਤਿੰਨੇ ਦਿਨ ਸਰਪੰਚ ਗਿੰਦਰ ਨਾਲੋਂ ਪਾਸੇ ਨਾ ਹੋਇਆ ਤੇ ਨਾ ਹੀ ਸੰਤੋਖ ਨੂੰ ਉਸ ਦੇ ਲਾਗੇ ਲੱਗਣ ਦਿੱਤਾ। ਨਹਾ ਕੇ ਆਉਂਦਿਆਂ ਨੂੰ ਹੀ ਗੁਆਂਢੀਆਂ ਦੀ ਭਰ ਜਵਾਨ ਕਾਲਜ ਪੜ੍ਹਦੀ ਕੁੜੀ ਚੱਲ ਵਸੀ। ਅਗਲੇ ਦਿਨ ਗਿੰਦਰ ਕੁੜੀ ਦਾ ਅਫ਼ਸੋਸ ਕਰਨ ਗਿਆ ਤਾਂ ਸਿੱਧਾ ਹੀ ਬੁੜ੍ਹੀਆਂ ਵਿੱਚ ਜਾ ਬੈਠਾ। "ਅੱਛਾ ਕਰਤਾਰੋ, ਕੁੜੀ ਮਰ ਗਈ ਫੇਰ?" "ਹਾਂ ਗਿੰਦਰਾ, ਮਰ ਗਈ, ਨਾਲੇ ਸਾਨੂੰ ਮਾਰ ਕੇ ਸਿੱਟ ਗਈ।" ਕਰਤਾਰੋ ਅੰਦਰੋਂ ਡੁੱਬਿਆ ਹੌਂਕਾ ਫੇਰ ਉੱਠਿਆ। ਗਿੰਦਰ ਨੇ ਆਪਣਾ ਘਰੂੜੂ ਵਜਾਉਣਾ ਸ਼ੁਰੂ ਕਰ ਦਿੱਤਾ। ਆਪਦੇ ਜਾਣੇ ਉਹ ਸਹੀ ਗੱਲਾਂ ਕਰ ਰਿਹਾ ਸੀ। ਚਲੋ, ਜਿੰਨੀ ਬੰਦੇ ਦੀ ਲਿਖੀ ਐ ਭੋਗਣੀ ਪੈਂਦੀ ਐ। ਹੁਣ ਤਾਂ ਸਹੁਰੀਂ ਵਿਆਹੁਣ ਆਲੀ ਸੀ। ਚਲੋ ਵਿਆਹ ਵੱਲੋਂ ਤਾਂ ਖਹਿੜਾ ਛੁੱਟਿਆ। ਪੰਜ-ਛੇ ਲੱਖ ਦੀ ਘਾਣੀ ਸੀ। ਸਹੁਰਿਆਂ ਦੇ ਮਾਰਨ ਨਾਲੋਂ ਆਪ ਈ ਮਰ ਗਈ, ਸੋਹਣਾ ਹੋਇਆ। ਸਾਰੇ ਹੀ ਦੰਗ ਹੋਏ ਗਿੰਦਰ ਦੀ ਆਕਾਸ਼ਬਾਣੀ ਸੁਣ ਰਹੇ ਸਨ। ਉਹ ਕੱਛ 'ਚੋਂ ਮੁੰਗਲੇ ਕੱਢ-ਕੱਢ ਮਾਰ ਰਿਹਾ ਸੀ। "ਚੱਲ ਗਿੰਦਰਾ, ਆ ਚੱਲੀਏ।
ਨੰਬਰਦਾਰ ਨੇ ਉਸ ਨੂੰ ਨਾਲ ਤੁਰਦਾ ਕਰ ਲਿਆ, ਪਰ ਤੁਰਦਾ-ਤੁਰਦਾ ਉਹ ਇੱਕ ਹੋਰ ਪੜਾਕਾ ਸੁੱਟ ਗਿਆ। "ਚੰਗਾ ਕਰਤਾਰੋ, ਕੁੜੀ ਤਾਂ ਮਰਨ ਆਲੀ ਮਰ ਗਈ, ਹੁਣ ਤੂੰ ਨਾ ਧਰਮਰਾਜ ਦੇ ਡੇਰੇ ਨੂੰ ਤੁਰ ਪਈਂ। ਤੇਰੇ ਪਿੱਛੋਂ ਬਚਦਾ ਫਿਰ ਮਹਿੰਦਰ ਸਿਉਂ ਵੀ ਨਹੀਂ। ਮਹਿੰਦਰ ਸਿਉਂ ਪਿੱਛੋਂ ਮੁੰਡਿਆਂ ਨੇ ਤਾਂ ਕੀ ਬਚਣਾ, ਉਹ ਤਾਂ ਪਹਿਲਾਂ ਹੀ ਸਿਵਿਆਂ ਦੀ ਟਿਕਟ ਕਟਾਈ ਫਿਰਦੇ ਐ। ਕਿਧਰੇ ਸ਼ਰਾਬ, ਕਿਧਰੇ ਗੋਲੀਆਂ, ਘਰ ਤਾਂ ਫਿਰ ਉੱਜੜ ਗਿਆ। ਉੱਜੜੇ ਘਰਾਂ 'ਚ ਤਾਂ ਫਿਰ ਕੁੱਤੇ ਹੀ ਮੂਤਦੇ ਐ। ਓਏ ਤੁਰ ਪਾ ਹੁਣ ਬਾਪੂ।" ਤੇ ਨੰਬਰਦਾਰ ਗਿੰਦਰ ਨੂੰ ਬੱਚੇ ਵਾਂਗ ਉਂਗਲ ਲਾ ਕੇ ਲੈ ਗਿਆ। ਦਿਨ ਗੁਜ਼ਰਦਿਆਂ ਨੂੰ ਕੀ ਲੱਗਦਾ, ਦਿਨ ਚੜ੍ਹਦਾ ਰਿਹਾ, ਛਿਪਦਾ ਰਿਹਾ। ਗਿੰਦਰ ਦੀ ਕੁੜੀ ਮਾਮਿਆਂ ਨੇ ਪਲੱਸ ਟੂ ਕਰਵਾ ਕੇ ਪੜ੍ਹਨੋਂ ਹਟਾ ਲਈ ਅਤੇ ਇੱਕ ਵਧੀਆ ਜਿਹਾ ਘਰ ਦੇਖ ਕੇ ਕੁਲਵੰਤ ਦਾ ਵਿਆਹ ਧਰ ਦਿੱਤਾ। ਕੁਲਵੰਤ ਨੂੰ ਕਮਲੇ ਬਾਪੂ 'ਤੇ ਕਦੇ ਗੁੱਸਾ ਨਹੀਂ ਆਇਆ ਸੀ। ਬਾਪੂ ਤਾਂ ਉਹਦੀ ਆਤਮਾ ਸੀ, ਇੱਕ ਨਿਰਲੇਪ ਆਤਮਾ। ਗਿੰਦਰ ਨੇ ਵੀ ਕਦੇ ਧੀ ਨੂੰ ਮੰਦਾ ਬਚਨ ਨਹੀਂ ਬੋਲਿਆ ਸੀ। ਡੋਲੀ ਵਿੱਚ ਬੈਠ ਕੇ ਤੁਰਦੀ ਕੁਲਵੰਤ ਨੂੰ ਗਿੰਦਰ ਕਹਿਣ ਲੱਗਿਆ, "ਤੇਰਾ ਮਸਾਂ ਵਿਆਹ ਕੀਤਾ ਕੁੜੀਏ, ਹੁਣ ਨਿੱਤ ਨਾ ਇੱਧਰ ਨੂੰ ਮੂੰਹ ਚੁੱਕ ਲਿਆ ਕਰੀਂ। ਸਿਆਣੀ ਬਣ ਕੇ ਆਪਦੇ ਘਰੇ ਰਹੀਂ।" ਬਾਪੂ ਦੇ ਸਿੱਧ ਪੱਧਰੇ ਬੋਲ ਸੁਣ ਕੇ ਕੁੜੀ ਦੇ ਵੈਰਾਗ ਦਾ ਹੜ੍ਹ ਟੁੱਟ ਗਿਆ ਅਤੇ ਉਹ ਬੱਚੇ ਵਾਂਗ ਧਾਹਾਂ ਮਾਰ ਕੇ ਬਾਪੂ ਦੇ ਗਲ ਨੂੰ ਚੁੰਬੜ ਗਈ। ਗਿੰਦਰ ਵੀ ਮਸੂਸਿਆ ਜਿਹਾ ਹੋ ਗਿਆ। ਡੋਲੀ ਤੁਰ ਗਈ। ਕੁਲਵੰਤ ਦਾ ਪ੍ਰਾਹੁਣਾ ਅੱਤ ਦਰਜੇ ਦਾ ਲਾਲਚੀ ਸੀ ਅਤੇ ਸੱਸ ਨਿਰੀ ਹੀ ਕਲੇਸ਼ੀ। ਉਹਨਾਂ ਨੇ ਰਿਸ਼ਤਾ ਹੀ ਇਸੇ ਲਾਲਚ ਕਰਕੇ ਲਿਆ ਸੀ ਕਿ ਇਕੱਲੀ-ਇਕੱਲੀ ਕੁੜੀ ਹੈ, ਜ਼ਮੀਨ ਜਾਇਦਾਦ ਸਾਰੀ ਸਾਨੂੰ ਹੀ ਆਵੇਗੀ। ਮਹੀਨਾ ਕੁ ਭਰ ਤਾਂ ਕੁਲਵੰਤ ਨੂੰ ਵਾਹਵਾ ਪੁੱਤ-ਪੁੱਤ ਹੋਈ, ਪਰ ਫਿਰ ਉਸ ਦੇ ਮਾੜੇ ਦਿਨ ਸ਼ੁਰੂ ਹੋ ਗਏ। ਉਸ ਦਾ ਪਤੀ ਦਿਲਬਾਗ ਹਰ ਰੋਜ਼ ਹੀ ਸ਼ਰਾਬ ਪੀ ਕੇ ਆਉਂਦਾ ਅਤੇ ਬਿਨਾਂ ਗੱਲੋਂ ਕੁਲਵੰਤ ਨੂੰ ਕੁੱਟ ਧਰਦਾ, ਪਰ ਉਹ ਸਾਰਾ ਦਰਦ ਦਿਲ ਵਿੱਚ ਹੀ ਦਬਾ ਲੈਂਦੀ। ਪਰ ਇੱਕ ਦਿਨ ਤਾਂ ਇਤਾਹ ਹੋ ਗਈ, ਜਿਸ ਦਿਨ ਦਿਲਬਾਗ ਅਤੇ ਉਸ ਦੀ ਮਾਂ ਨੇ ਰਲ ਕੇ ਕੁਲਵੰਤ ਨੂੰ ਕੁੱਟਿਆ। ਕੁਲਵੰਤ ਦੀ ਸੱਸ ਨੇ ਤਾਂ ਇੱਥੋਂ ਤੱਕ ਆਖ ਦਿੱਤਾ ਕਿ ਆਪਣੇ ਬਲੂੜ ਪਿਓ ਨੂੰ ਆਖ ਕਿ ਸਾਰੀ ਜ਼ਮੀਨ ਤੁਰੰਤ ਦਿਲਬਾਗ ਦੇ ਨਾਂ ਲਵਾਵੇ ਅਤੇ ਨਹੀਂ ਆਪਦੀ ਧੀ ਨੂੰ ਆਪਦੇ ਘਰ ਰੱਖੇ। ਪੜ੍ਹੀ ਲਿਖੀ ਕੁਲਵੰਤ ਸੋਚਾਂ ਵਿੱਚ ਪੈ ਗਈ। ਬਾਪੂ ਨੇ ਕਿਹੜਾ ਇਨਕਾਰ ਕਰਨਾ ਸੀ? ਬਾਪੂ ਨੇ ਤਾਂ ਸਹਿ ਸੁਭਾਅ ਇਹੀ ਆਖ ਦੇਣਾ ਸੀ, "ਲੁਆ ਦਿੰਨੇ ਆਂ ਭਾਈ।" ਪਰ ਜ਼ਮੀਨ ਦੇਣ ਤੋਂ ਬਾਅਦ ਬਾਪੂ ਬੇਬੇ ਤਾਂ ਜੂਨੋਂ ਬੇਜੂਨ ਹੋ ਜਾਣਗੇ। ਦਿਲਬਾਗ ਤਾਂ ਉਹਨੂੰ ਪੂੜੇ ਦੇਣੋਂ ਰਿਹਾ। ਕੁਲਵੰਤ ਪੇਕੀਂ ਆ ਗਈ। ਬਾਪੂ ਦੀ ਬੁੱਕਲ ਵਿੱਚ ਵੜ ਜ਼ੋਰੋ-ਜ਼ੋਰ ਰੋਈ। ਬਾਪੂ ਦਾ ਉਹਨੂੰ ਦਿਲੋਂ ਦਰੇਗ ਸੀ। "ਤੈਨੂੰ ਸਹੁਰੀਂ ਕੋਈ ਤੰਗ ਫੰਗ ਤਾਂ ਨਹੀਂ?" ਬਾਪੂ ਨੇ ਗੜਕ ਕੇ ਪੁੱਛਿਆ। "ਨਹੀਂ ਬਾਪੂ, ਮੈਂ ਤਾਂ ਬਹੁਤ ਸੌਖੀ ਆਂ।" ਕੁਲਵੰਤ ਦਾ ਹਿਰਦਾ ਲੀਰਾਂ ਹੋਇਆ ਪਿਆ ਸੀ।
ਜੇ ਕੋਈ ਤੰਗ-ਫੰਗ ਕਰੇ ਦੱਸ ਦੇਈਂ, ਚਾਰ ਮਾਰਾਂਗੇ ਛਿੱਤਰ। ਗਿੰਦਰ ਬੋਲਿਆ ਤੇ ਕੁੜੀ ਹੰਝੂ ਕੇਰਦੀ ਹੱਸ ਪਈ। ਧੀ ਬਾਪੂ ਦੀ ਸਾਦਗੀ 'ਤੇ ਜਾਨ ਵਾਰਦੀ ਸੀ, ਕੁਰਬਾਨ ਹੁੰਦੀ ਸੀ। ਇੱਕ ਵਾਰੀ ਦੀ ਗੱਲ ਹੈ ਕਿ ਪਿੰਡ ਵਿੱਚ ਕਿਸੇ ਦਾ ਵਿਆਹ ਸੀ। ਗਿੰਦਰ ਦੀ ਗਿੰਦਰ ਵੀ ਨਾਲ ਬਰਾਤੀ ਗਿਆ ਹੋਇਆ ਸੀ। ਦੁਪਹਿਰੇ ਬਾਅਦ ਰੋਟੀ ਵੇਲੇ ਸ਼ਰਾਬੀ ਹੋਏ ਬਰਾਤੀ ਲੜ ਪਏ। ਦਾਰੂ ਨਾਲ ਧੁੱਤ ਹੋਏ ਕਮਲੇ ਜੱਟ ਵੇਲ ਦੇ ਥਾਲ ਇੱਕ ਦੂਜੇ ਵੱਲ ਵਗਾਹ-ਵਗਾਹ ਮਾਰਨ ਲੱਗ ਪਏ। ਉਹਨਾਂ ਵੱਲ ਦੇਖ ਕੇ ਗਿੰਦਰ ਨੇ ਵੀ ਥਾਲ ਚਲਾਉਣੇ ਸ਼ੁਰੂ ਕਰ ਦਿੱਤੇ। ਜਦੋਂ ਕਿਸੇ ਪੇਂਡੂ ਨੇ ਗਿੰਦਰ ਨੂੰ ਆ ਕੇ ਪੁੱਛਿਆ, "ਓਏ, ਇਹ ਕੀ ਕਰਦੈਂ?" ਤਾਂ ਗਿੰਦਰ ਬੜੇ ਮਿਜ਼ਾਜ ਨਾਲ ਬੋਲਿਆ, "ਉਹਨਾਂ ਨੂੰ ਦੇਖ ਕੇ ਕਰਦਾਂ।" ਤਾਂ ਪੇਂਡੂ ਬੋਲਿਆ, "ਉਹ ਤਾਂ ਕਮਲਿਆ ਲੜਦੇ ਐ, ਪਰ ਤੇਰੀ ਤਾਂ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ।" "ਉਹ ਲੜਦੇ ਐ?" ਗਿੰਦਰ ਹੈਰਾਨ ਹੋਇਆ ਸੀ। "ਤੇ ਹੋਰ ਕੀ?" "ਲੈ, ਮੈਂ ਐਵੇਂ ਹੀ ਕਮਲਿਆਂ ਵਾਂਗੂੰ ਥਾਲ ਵਗਾਹ-ਵਗਾਹ ਮਾਰੀ ਜਾਨਾਂ। ਮੈਂ ਤਾਂ ਇਹ ਸੋਚਿਆ ਸੀ ਬਈ ਏਸ ਇਲਾਕੇ 'ਚ ਇਹ ਕੋਈ ਰਿਵਾਜ ਹੋਣਾ।" ਖ਼ੈਰ, ਕੁਲਵੰਤ ਦਿਲ ਕਰੜਾ ਕਰਕੇ ਸਹੁਰੀਂ ਪਰਤ ਗਈ। ਕੁਪੱਤੀ ਸੱਸ ਨੇ ਫੈਸਲਾ ਪੁੱਛਿਆ। "ਬਾਪੂ ਜੀ ਕਹਿੰਦੇ ਹਾੜ੍ਹੀ ਦੀ ਵਾਢੀ ਮਗਰੋਂ ਸਾਰਾ ਕੁਝ ਹੀ ਨਾਂ ਲਵਾ ਦਿਆਂਗੇ।" ਕੁਲਵੰਤ ਨੇ ਅਸਲੋਂ ਹੀ ਝੂਠ ਬੋਲਿਆ। ਉਹ ਸੋਚਦੀ ਸੀ ਕਿ ਚਾਰ ਪੰਜ ਮਹੀਨੇ ਤਾਂ ਸੌਖੇ ਨਿਕਲਣਗੇ, ਬਾਕੀ ਗੁਰੂ ਭਲੀ ਕਰੇਗਾ। ਸੱਸ ਸੰਤੁਸ਼ਟ ਹੋ ਗਈ। ਦਿਲਬਾਗ ਨੇ ਕੁਲਵੰਤ ਨੂੰ ਕੁੱਟਣਾ ਮਾਰਨਾ ਛੱਡ ਦਿੱਤਾ। ਸੱਸ ਦੀ ਪੁੱਤ-ਪੁੱਤ ਫੇਰ ਸ਼ੁਰੂ ਹੋ ਗਈ। ਕੁਲਵੰਤ ਨੂੰ ਅਚਾਨਕ ਹੀ ਅਤਿਅੰਤ ਹਿਰਦੇ ਵਿਦੇਕ ਖ਼ਬਰ ਮਿਲੀ। ਗਿੰਦਰ ਅਚਾਨਕ ਚੜ੍ਹਾਈ ਕਰ ਗਿਆ। ਕੁੜੀ ਨੇ ਭੁੱਬ ਮਾਰੀ, ਆਪਣੀ ਛਾਤੀ ਪਿੱਟ-ਪਿੱਟ ਲਾਲ ਕਰ ਲਈ। ਪਰ ਸੱਸ ਤੇ ਦਿਲਬਾਗ ਅੰਦਰ ਕੁਤਕੁਤੀ ਹੋਈ। ਉਹ ਲੋਕ-ਲਾਜ ਨੂੰ ਮਕਾਨ ਦੀ ਟਰਾਲੀ ਭਰ ਕੁਲਵੰਤ ਦੇ ਪੇਕਿਆਂ ਨੂੰ ਰਵਾਨਾ ਹੋ ਗਏ। ਦਿਲਬਾਗ ਅਤੇ ਉਸਦੀ ਮਾਂ ਮਨ ਵਿੱਚ ਕਈ ਚੁੱਪ ਸਕੀਮਾਂ ਉਸਾਰ ਚੁੱਕੇ ਸਨ। ਬਾਪੂ ਦੀ ਲਾਸ਼ 'ਤੇ ਡਿੱਗ ਕੇ ਕੁਲਵੰਤ ਨੇ ਧਾਹ ਮਾਰੀ। ਤੂੰ ਮੈਨੂੰ ਕਿਹੜੇ ਵਹਿਣਾਂ ਵਿੱਚ ਸੁੱਟ ਕੇ ਤੁਰ ਗਿਆ ਵੇ ਮੇਰਿਆ ਪਿਆਰਿਆ ਬਾਬਲਾ। ਪਰ ਹਰ ਵਕਤ ਚਵਲੀਆਂ ਮਾਰਨ ਵਾਲਾ ਬਾਬਲ ਤਾਂ ਅਹਿਲ ਪਿਆ ਸੀ, ਬਿਲਕੁਲ ਹੀ ਚੁੱਪ-ਚਾਪ ਅਤੇ ਖਾਮੋਸ਼। ਸਾਰਾ ਪਿੰਡ ਹੀ ਦੁੱਖ ਵਿੱਚ ਗਰਾਸਿਆ ਗੂੰਗਾ ਬਣਿਆ ਬੈਠਾ ਸੀ। ਪਿੰਡ ਦੀ ਰੌਣਕ ਗਿੰਦਰ ਤੁਰ ਗਿਆ ਸੀ। ਰਿਸ਼ਤੇਦਾਰ ਵੱਖ ਦੁਖੀ ਸਨ। ਅਸਲੀਅਤ ਦਾ ਤਾਂ ਸਾਰਿਆਂ ਨੂੰ ਪਤਾ ਸੀ। ਅਸਲ ਵਿੱਚ ਗੁਆਂਢੀਆਂ ਦੇ ਮੁੰਡੇ ਦਾ ਵਿਆਹ ਸੀ, ਅਗਲੇ ਦਿਨ ਬਰਾਤ ਜਾਣੀ ਸੀ। ਉਹਨਾਂ ਨੇ ਗਿੰਦਰ ਤੋਂ ਦੋ ਘੜੇ ਦੇਸੀ ਦਾਰੂ ਦੇ ਪਵਾ ਦਿੱਤੇ। ਪੂਰੀਆਂ ਅੱਠ ਬੋਤਲਾਂ ਨਿਕਲ ਆਈਆਂ। ਪਰ ਉਹਨਾਂ ਨੇ ਦਾਰੂ ਨੂੰ ਖੱਟਰ ਕਰਨ ਵਾਸਤੇ ਇੱਕ ਜਾਣੂ-ਪਹਿਚਾਣੂ ਡਾਕਟਰ ਤੋਂ ਬਾਰਾਂ ਨੰਬਰੀ ਮਿਕਸਚਰ ਬਣਵਾ ਕੇ ਦੇਸੀ ਦਾਰੂ ਵਾਲੇ ਗੈਲਣ ਵਿੱਚ ਪਾ ਦਿੱਤੀ। ਨਾਸ਼ਦਾਰ ਵਾਲੀ ਦਾਰੂ ਵਿੱਚ ਮਿਕਸਚਰ ਮਿਲਣ ਕਾਰਨ ਜ਼ਹਿਰ ਬਣ ਗਈ।
ਪਰ ਪਤਾ ਕਿਸੇ ਨੂੰ ਵੀ ਨਹੀਂ ਸੀ। ਲੈ ਬਈ ਚਾਚਾ, ਵੇਖ ਟੈਸਟ ਕਰਕੇ। ਵਿਆਹ ਵਾਲੇ ਮੁੰਡੇ ਨੇ ਗਿੰਦਰ ਨੂੰ ਗਲਾਸ ਭਰ ਕੇ ਪੇਸ਼ ਕੀਤਾ। ਗਿੰਦਰ ਨੇ ਜਾੜ ਘੁੱਟ ਕੇ ਗਲਾਸ ਖਾਲੀ ਕਰ ਦਿੱਤਾ। ਉਸ ਦੀ ਜ਼ਬਾਨ ਤਾਲੂਏ ਲੱਗ ਗਈ। ਪੂਰੀ ਖਰੀ ਐ ਬਈ, ਕਹਿਣ ਨੂੰ ਤਾਂ ਗਿੰਦਰ ਨੇ ਆਖ ਦਿੱਤਾ, ਪਰ ਕੁਝ ਪਲਾਂ ਬਾਅਦ ਹੀ ਉਸ ਨੂੰ ਬੁਰੀ ਤਰ੍ਹਾਂ ਖੂਨ ਦੀ ਉਲਟੀ ਆਈ। ਡਾਕਟਰ ਅਤੇ ਵਿਆਂਦੜ ਭਮੱਤਰ ਗਏ। ਗਿੰਦਰ ਦਾ ਬੁਰਾ ਹਾਲ ਹੋ ਗਿਆ ਸੀ। ਦਾਰੂ ਬਾਹਲੀ ਘੈਂਟ ਐ ਚਾਚਾ, ਇੱਕ ਹੋਰ ਅੰਦਰ ਸਿੱਟ, ਠੀਕ ਹੋ ਜੇਂਗਾ। ਤੇ ਵਿਆਂਦੜ ਨੇ ਇੱਕ ਗਲਾਸ ਹੋਰ ਗਿੰਦਰ ਦੇ ਹਲਕ ਵਿੱਚ ਖਾਲੀ ਕਰ ਦਿੱਤਾ। ਇਸ ਇੱਕ ਤਰ੍ਹਾਂ ਨਾਲ ਜ਼ਹਿਰ ਦਾ ਪੂਰਾ ਗਲਾਸ ਗਿੰਦਰ ਅੰਦਰ ਜਾ ਚੁੱਕਾ ਸੀ। ਪਹਿਲਾਂ ਤਾਂ ਉਹ ਦੇਹ ਤੋੜ ਤੜਫਿਆ ਤੇ ਫੇਰ ਬੇਹੋਸ਼ ਹੋ ਗਿਆ। ਵਿਆਂਦੜ ਅਤੇ ਡਾਕਟਰ ਦਾਰੂ ਦਾ ਦਾਰੂ ਵਾਲਾ ਗਿੱਲਣ ਚੁੱਕ ਤਿੱਤਰ ਹੋ ਗਏ। ਦੱਸਿਆ ਉਹਨਾਂ ਨੇ ਕਿਸੇ ਨੂੰ ਵੀ ਨਹੀਂ ਸੀ। ਮਲਕੀਤ ਕੌਰ ਵੀ ਵਿਆਹ ਵਾਲੇ ਘਰ ਹੀ ਸੀ। ਜੇ ਗਿੰਦਰ ਨੂੰ ਤੁਰੰਤ ਹਸਪਤਾਲ ਪਹੁੰਚਾ ਦਿੱਤਾ ਜਾਂਦਾ, ਸ਼ਾਇਦ ਉਸ ਦੀ ਜਾਨ ਬਚ ਜਾਂਦੀ। ਅੱਜ ਅੱਧੀ ਕੁ ਰਾਤ ਤੋਂ ਮਲਕੀਤ ਕੌਰ ਵਿਆਹ ਵਾਲੇ ਘਰੋਂ ਪਰਤੀ ਤਾਂ ਗਿੰਦਰ ਫੱਟੇ ਵਾਂਗ ਆਕੜਿਆ ਮੂੰਹ ਅੱਡੀ ਪਿਆ ਸੀ। ਅੱਖਾਂ ਉਸ ਦੀਆਂ ਚੌਫਾਲ ਖੁੱਲ੍ਹੀਆਂ ਸਨ। ਮੂੰਹ 'ਤੇ ਲਹੂ ਲਿੱਬੜੀ ਝੱਗ ਸੁੱਕੀ ਪਈ ਸੀ। ਮਲਕੀਤ ਕੌਰ ਨੇ ਦੁਹੱਥੜ ਮਾਰੀ। ਉਸ ਦੇ ਹਾਲ ਦੁਹਾਈ ਪਾਉਣ 'ਤੇ ਸਾਰਾ ਪਿੰਡ ਇਕੱਠਾ ਹੋ ਗਿਆ। ਦਾਰੂ ਕੱਢਣ ਬਾਰੇ ਮਲਕੀਤ ਕੌਰ ਨੂੰ ਪਤਾ ਸੀ। ਉਸ ਨੇ ਕ੍ਰੋਧ ਵਿੱਚ ਸੁਣਾਈ ਕੀਤੀ, "ਕੁੱਤਿਓ ਬ੍ਰਾਹਮਣੋ, ਮੇਰਾ ਸਾਧ ਵਰਗਾ ਖਸਮ ਤਾਂ ਤੁਸੀਂ ਲੈ ਲਿਆ, ਹੁਣ ਤੁਹਾਡੇ ਸਾਰੇ ਖਲਣੇ ਨੂੰ ਲੜਾ ਕੇ ਮਰਵਾਊਂਗੀ।" ਮਲਕੀਤ ਕੌਰ ਦੀ ਸਖ਼ਤ ਧਮਕੀ 'ਤੇ ਪੰਡਤਾਂ ਦੇ ਸਾਰੇ ਟੱਬਰ ਨੇ ਆ ਕੇ ਉਸ ਦੇ ਪੈਰ ਫੜ ਲਏ। ਪੰਚਾਇਤ ਦਾ ਮਿੰਨਤ ਤਰਲਾ ਕੀਤਾ। ਸਰਪੰਚ ਤੁਰੰਤ ਮਲਕੀਤ ਕੌਰ ਕੋਲ ਪਹੁੰਚਿਆ। ਜੋ ਕੁਝ ਹੋ ਗਿਆ ਮਲਕੀਤ ਕੁਰੇ, ਕਿਸੇ ਦੇ ਵੱਸ ਨਹੀਂ। ਹੁਣ ਤੂੰ ਸਿਆਣੀ ਬਣ। ਪੁਲਸ ਵੀਹ ਟਟਵੈਰ ਖੜ੍ਹੇ ਕਰਕੇ ਖੁਆਰ ਕਰੂ ਤੇ ਕਚਹਿਰੀਆਂ ਦੇ ਗੇੜੇ ਵਾਧੂ ਦੇ ਮਾਰਾਂਗੇ। ਇਹਨਾਂ ਨੂੰ ਸਜ਼ਾ ਬੋਲਣ ਨਾਲ ਗੁਰਵਿੰਦਰ ਸਿਉਂ ਨੇ ਮੁੜ ਨਹੀਂ ਆਉਣਾ। ਵਾਧੂ ਇਹਦੀ ਲਾਸ਼ ਹੀ ਖੱਜਲ ਕਰਾਂਗੇ। ਪੁਲਸ ਵਾਲੇ ਪੋਸਟਮਾਰਟਮ ਕਰਨਗੇ, ਵੀਹ ਪੰਗੇ ਖੜ੍ਹੇ ਕਰਨਗੇ। ਹਾਂ, ਜੇ ਤੂੰ ਕਹੇਂ ਪੰਡਤਾਂ ਨੂੰ ਉਹ ਛਿਤਰੌਲਾਂ ਫੇਰ ਦਿੰਦੇ ਆਂ। ਮਲਕੀਤ ਕੌਰ ਚੁੱਪ ਸੀ। ਸਰਪੰਚ ਨੇ ਸੱਚ ਹੀ ਤਾਂ ਬੋਲਿਆ ਸੀ। ਪੰਚਾਇਤ ਰੱਬ ਵਰਗੀ ਹੁੰਦੀ ਐ ਭਾਈ, ਧੱਕੇ ਦੀ ਨਹੀਂ ਹੁੰਦੀ। ਬੂਟਾ ਧਾਲੀਵਾਲ ਬੋਲਿਆ, ਜੋ ਹੋਇਆ ਬਹੁਤ ਬੁਰਾ ਹੋਇਆ। ਗੱਲ 'ਤੇ ਮਿੱਟੀ ਪਾਓ ਤੇ ਸਸਕਾਰ ਕਰੋ। ਤਾਏ ਉਜਾਗਰ ਸਿੰਘ ਨੇ ਕਿਹਾ। ਸਿਆਣਿਆਂ ਦੀ ਦਿੱਤੀ ਮੱਤ 'ਤੇ ਗਿੰਦਰ ਦਾ ਸਸਕਾਰ ਕਰ ਦਿੱਤਾ ਗਿਆ। ਸਾਰੇ ਰਿਸ਼ਤੇਦਾਰ ਬੇਦਾਅ ਹੋ ਗਏ। ਗਿੰਦਰ ਤਾਂ ਚੱਲ ਗਿਆ ਸੀ, ਪਰ ਮਲਕੀਤ ਕੌਰ ਦੀ ਜ਼ਿੰਦਗੀ ਵਿੱਚ ਹਨੇਰਾ ਛਾ ਗਿਆ। ਹੁਣ ਉਹ ਆਪ ਪੱਠੇ ਲਿਆਉਂਦੀ, ਕੁਤਰਦੀ ਅਤੇ ਪਸ਼ੂਆਂ ਨੂੰ ਪਾਉਂਦੀ। ਜਦੋਂ ਉਸ ਦੇ ਦਿਲੋਂ ਲਾਂਬੂ ਉੱਠਦਾ ਤਾਂ ਉਹ ਰੱਬ ਨੂੰ ਸਿੱਧੀ ਹੋ ਜਾਂਦੀ। ਰੱਬਾ, ਜੇ ਉਹਨੂੰ ਚੁੱਕਣਾ ਹੀ ਸੀ ਤਾਂ ਇੱਕ ਪੁੱਤ ਹੀ ਦੇ ਦਿੰਦਾ। ਚਾਹੇ ਉਹ ਗਿੰਦਰ ਨੂੰ ਕਿੰਨਾ ਵੀ ਮੰਦਾ ਚੰਗਾ ਬੋਲਦੀ ਸੀ, ਪਰ ਉਸ ਨੂੰ ਯਾਦ ਕਰ ਕਰ ਬੁੱਕ-ਬੁੱਕ ਹੰਝੂ ਕੇਰਦੀ ਝੁਰਦੀ ਰਹਿੰਦੀ। ਹੋਂਦ ਅਤੇ ਅਣਹੋਂਦ ਦਾ ਅਹਿਸਾਸ ਹੁੰਦਾ।
ਕੁਲਵੰਤ ਅਤੇ ਦਿਲਬਾਗ ਕਦੇ-ਕਦੇ ਗੇੜਾ ਮਾਰਦੇ ਅਤੇ ਸ਼ਾਮ ਨੂੰ ਮੁੜ ਜਾਂਦੇ। ਦਿਲਬਾਗ ਦਾ ਤਾਂ ਬੱਸ ਇੱਕੋ ਹੀ ਮਕਸਦ ਸੀ, ਪਰ ਕੁਲਵੰਤ ਨੇ ਇਸ ਬਾਰੇ ਮਾਂ ਕੋਲ ਬਾਤ ਨਹੀਂ ਪਾਈ। ਪਰ ਕੋਈ ਕਿੰਨਾ ਕੁ ਚਿਰ ਚੁੱਪ ਰਹਿ ਸਕਦਾ ਹੈ? ਇੱਕ ਦਿਨ ਅੱਕੀ ਹੋਈ ਕੁਲਵੰਤ ਨੇ ਦਿਲਬਾਗ ਦੀ ਬਦਨੀਅਤ ਬਾਰੇ ਦੱਸ ਮਾਂ ਦੇ ਸੀਨੇ ਬਰਛੀ ਮਾਰ ਹੀ ਦਿੱਤੀ। ਮਾਂ ਦਾ ਦਿਲ ਖੱਖੜੀਏਂ ਹੋ ਗਿਆ। ਮਾਂ ਨੇ ਅਜਿਹਾ ਹਉਕਾ ਖਿੱਚਿਆ ਕਿ ਰਾਤ ਨੂੰ ਮੰਜੇ 'ਤੇ ਪਈ ਫਿਰ ਉਹ ਮੁੜ ਕੇ ਨਾ ਉੱਠੀ। ਦਿਲਬਾਗ ਅਤੇ ਪਿੰਡ ਵਾਲਿਆਂ ਨੇ ਮਲਕੀਤ ਕੌਰ ਦੀ ਮਿੱਟੀ ਕਿਉਂਟੀ। ਫੁੱਲ ਤਾਰ ਤਾਰ ਆਏ। ਪਿੰਡ ਪਹੁੰਚੇ ਤਾਂ ਤਾਇਆ ਉਜਾਗਰ ਸਿੰਘ ਬੌੜ ਪਿਆ। ਉਹ ਦਿਲਬਾਗ ਨੂੰ ਹੀ ਸੰਬੋਧਨ ਹੋਇਆ, "ਸ਼ੇਰਾ, ਉਹ ਤਾਂ ਤੁਰਨ ਆਲੇ ਤੁਰ ਗਏ, ਪਰ ਹੁਣ ਤੂੰ ਜ਼ਮੀਨ ਤੇ ਘਰ ਦੀ ਸਾਂਭ-ਸੰਭਾਲ ਕਰ। ਇਹ ਸਾਰਾ ਕੁਝ ਹੁਣ ਤੇਰਾ ਤੇ ਕੁਲਵੰਤ ਦਾ ਹੀ ਹੈ।" "ਪਰ ਤਾਇਆ ਜੀ, ਮੇਰਾ ਤਾਂ ਪਿੱਛੇ ਹੀ ਬਹੁਤ ਮੁਸ਼ਕਲ ਹੈ।" ਦਿਲਬਾਗ ਨੇ ਚਤੁਰਾਈ ਖੇਡੀ। "ਫੇਰ ਪੁੱਤਰਾ ਇਉਂ ਕਰ, ਇਹਨੂੰ ਸਾਰੇ ਕਾਸੇ ਨੂੰ ਵੇਚ-ਵੱਟ ਕੇ ਪੈਸੇ ਹੱਥ ਹੇਠ ਕਰ। ਸ਼ਰੀਕਾਂ ਤੋਂ ਡਰੀਦਾ, ਕੱਲ੍ਹ ਨੂੰ ਕਿਸੇ ਨੇ ਕਬਜ਼ਾ ਕਰ ਲਿਆ, ਵਾਧੂ ਸਿਰ ਪਾਟਣ ਨੂੰ ਥਾਂ ਕਰੇਂਗਾ।" ਦਿਲਬਾਗ ਦੇ ਦਿਲ ਦੀ ਹੀ ਹੋ ਗਈ। ਪਰ ਉਹ ਚੁੱਪ ਰਿਹਾ। ਕੀ ਸੋਚਣ ਲੱਗ ਪਿਆ। ਤਾਇਆ ਸੱਚੀ ਹਮਦਰਦੀ ਵਿੱਚ ਨੁੱਚੜੀ ਜਾ ਰਿਹਾ ਸੀ। ਉਹਦਾ ਚਿੱਟਾ ਸਾਊ ਦਾੜ੍ਹਾ ਹਵਾ ਵਿੱਚ ਲਹਿਰਾ ਰਿਹਾ ਸੀ। ਦਿਲਬਾਗ ਦੇ ਦਿਲ ਦੀ ਅੰਦਰਲੀ ਕਲਾਸ ਦਾ ਉਹਨੂੰ ਪਤਾ ਨਹੀਂ ਸੀ। "ਮੈਂ ਸੋਚਦਾ ਸੀ ਤਾਇਆ ਜੀ, ਬਈ ਇਸ ਬਹਾਨੇ ਇੱਥੇ ਆਉਣ-ਜਾਣ ਬਣਿਆ ਰਹਿੰਦਾ।" "ਤੂੰ ਸ਼ੇਰਾ ਜੀ ਸਦਕੇ ਆ, ਸਾਰਾ ਪਿੰਡ ਹੀ ਤੇਰਾ।" ਗਿੰਦਰ ਪਿੰਡ ਦਾ ਸਾਂਝਾ ਸੀ। ਉਹ ਤਾਂ ਇੱਕ ਪਾਕ ਪਵਿੱਤਰ ਰੂਹ ਸੀ, ਦੁਨੀਆਂ ਦੇ ਝੰਜਟਾਂ ਤੋਂ ਲੱਖਾਂ ਕੋਹਾਂ ਪਰੇ। ਪਰ ਤੂੰ ਜ਼ਮੀਨ ਆਲਾ ਟੈਂਟਾ ਜ਼ਰੂਰ ਨਿਬੇੜ। ਜੇ ਗਿੰਦਰ ਸਿਉਂ ਦੀ ਪੈਲੀ ਕਰਕੇ ਕੋਈ ਝਗੜਾ ਹੋਇਆ ਤਾਂ ਮੈਂ ਤਾਂ ਜਿਹੜਾ ਦੁਖੀ ਹੋਣਾ, ਹੋਣਾ ਈ ਐ, ਨਾਲ ਅੱਧਾ ਪਿੰਡ ਦੁਖੀ ਹੋਊ। ਤਾਇਆ ਉਜਾਗਰ ਸਿਉਂ ਵਿਉਂਤ ਵੱਧ ਜਜ਼ਬਾਤੀ ਹੋ ਗਿਆ। "ਪਰ ਤਾਇਆ ਜੀ, ਗਾਹਕ ਵੀ ਕੋਈ ਮਿਲੇ।" "ਗਾਹਕ ਬਥੇਰੇ, ਮੈਂ ਲੱਭ ਕੇ ਦਿਊਂ।" ਤਾਏ ਨੇ ਆਪਣੀ ਹਿੱਕ 'ਤੇ ਸਾਰਾ ਵੱਡਾ ਸਾਰਾ ਹੱਥ ਮਾਰਿਆ। ਫੈਸਲਾ ਹੋ ਗਿਆ, ਗਾਹਕ ਵੀ ਮਿਲ ਗਿਆ। ਤਾਇਆ ਉਜਾਗਰ ਸਿੰਘ ਅਤੇ ਪਿੰਡ ਦੇ ਮੋਹਤਬਰ ਬੰਦਿਆਂ ਨੇ ਕੁਝ ਸਿੱਧੇ ਅਤੇ ਕੁਝ ਅਸਿੱਧੇ ਹੀਲੇ-ਵਸੀਲੇ ਕਰਕੇ ਗਿੰਦਰ ਵਾਲੀ ਜ਼ਮੀਨ ਅਤੇ ਘਰ ਵੇਚ ਕੇ ਪੈਸੇ ਦਿਲਬਾਗ ਦੇ ਹੱਥ ਫੜਾ ਦਿੱਤੇ। ਕਬਜ਼ਾ ਹਾੜ੍ਹੀ ਤੋਂ ਬਾਅਦ ਦੇਣਾ ਮਿੱਥਿਆ ਸੀ। ਹਾੜ੍ਹੀ ਦੀ ਸਾਰੀ ਫ਼ਸਲ ਦਾ ਦਿਲਬਾਗ ਹੀ ਮਾਲਕ ਹੋਣਾ ਸੀ। ਹਾੜ੍ਹੀ ਦੀ ਵਾਢੀ ਤੋਂ ਲੈ ਕੇ ਕਣਕ ਦੀ ਕਢਾਈ ਤੱਕ ਸਾਰੀ ਜ਼ਿੰਮੇਵਾਰੀ ਉਸੇ ਦੀ ਹੀ ਸੀ। ਉਹ ਮਿਲੇ ਚਾਲੀ ਲੱਖ ਰੁਪਏ ਬੈਂਕ ਵਿੱਚ ਰੱਖ ਪਿੰਡ ਨੂੰ ਬੱਸ ਚੜ੍ਹ ਗਿਆ। ਹੁਣ ਉਸ ਦੇ ਧਰਤੀ 'ਤੇ ਪੈਰ ਨਹੀਂ ਲੱਗਦੇ ਸਨ। ਚਾਲੀ ਲੱਖ ਰੁਪਏ, ਤੇ ਉਹ ਵੀ ਮੱਲੋ-ਮੱਲੀ ਮਿਲਣਗੇ। ਦਿਲਬਾਗ ਤਾਂ ਅੱਜ ਸਿਰੋਂ ਸਰਦਾਰ ਸੀ। ਹਾੜ੍ਹੀ ਦੀ ਵਾਢੀ ਆ ਗਈ। ਦਿਲਬਾਗ ਨੇ ਪਿੰਡੋਂ ਕੰਬਾਈਨ ਲਿਆ ਕੇ ਕਣਕ ਵਢਾ ਦਿੱਤੀ ਅਤੇ ਦਾਣੇ ਆਪਣੇ ਆੜ੍ਹਤੀਆਂ ਨੂੰ ਤੁਲਵਾ ਕੇ ਚੁਕਵਾ ਦਿੱਤੇ। ਚਾਰੇ ਪਾਸਿਓਂ ਫ਼ਾਰਗ ਹੋ ਕੇ ਦਿਲਬਾਗ ਅਤੇ ਉਸ ਦੇ ਜੁੰਡੀ ਦੇ ਯਾਰਾਂ ਨੇ ਸ਼ਾਮ ਨੂੰ ਗਿੰਦਰ ਦੇ ਘਰੇ ਝੰਡਾ ਆ ਗੱਡਿਆ।
ਬੋਤਲਾਂ ਖੁੱਲ੍ਹ ਗਈਆਂ, ਬੱਕਰਾ ਵੱਢਿਆ ਗਿਆ। ਕੋਠੇ 'ਤੇ ਦੋ ਮੰਜੇ ਜੋੜ ਕੇ ਸਪੀਕਰ ਲਾਇਆ ਗਿਆ। ਦਾਰੂ ਨਾਲ ਬੱਕਰਾ ਚੂੰਡਿਆ ਜਾ ਰਿਹਾ ਸੀ ਅਤੇ ਸਪੀਕਰ 'ਤੇ ਗੰਦੇ ਗੀਤ ਵੱਜ ਰਹੇ ਸਨ। ਲਲਕਾਰੇ ਵੱਜ ਰਹੇ ਸਨ ਅਤੇ ਬੋਤੇ ਵਾਂਗ ਮੱਘੇ ਕੱਢੇ ਜਾ ਰਹੇ ਸਨ। ਸਾਰਾ ਪਿੰਡ ਕੰਨਾਂ ਵਿੱਚ ਉਂਗਲਾਂ ਦੇਈ ਪਿਆ ਸੀ, ਜਿਵੇਂ ਸਾਰਾ ਪਿੰਡ ਮਰ ਗਿਆ ਸੀ, ਜਿਵੇਂ ਸਾਰਾ ਪਿੰਡ ਉੱਜੜ ਗਿਆ ਸੀ, ਜਿਵੇਂ ਸਾਰੇ ਪਿੰਡ ਨੂੰ ਦਿਓ ਖਾ ਗਿਆ ਸੀ। ਪਰ ਸਪੀਕਰ 'ਤੇ ਤਵਾ ਖੜਕ ਰਿਹਾ ਸੀ। ਰੱਸੀਆਂ ਧਰ ਕੇ ਮਿਣਦੇ ਲੋਕੀਂ ਔਤ ਗਿਆਂ ਦੀਆਂ ਥਾਵਾਂ। ਸਾਰੇ ਪਿੰਡ ਨੂੰ ਇੰਜ ਇੰਜ ਮਹਿਸੂਸ ਹੋਇਆ ਕਿ ਗਿੰਦਰ ਅਸਲ ਵਿੱਚ ਉਸ ਦਿਨ ਨਹੀਂ, ਅੱਜ ਮਰਿਆ ਸੀ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।